ਪੰਜਾਬ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਤੁਸੀਂ ਦੇ ਚੈਨਲ e-Mission Punjabi ਤੇ ਮੇਰੇ ਨਾਲ ਇਸ ਵੇਲੇ ਜੁੜ ਬੈਠੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਵੱਲੋਂ ਸਵਾਗਤ ਹੈ ਜੀ, welcome.
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਗੱਲ ਕਰਨੀ ਹੈ ਪਿੰਡਾਂ ਦੀ, ਕਿਉਂਕਿ ਇਸ ਵੇਲੇ ਮਾਮਲਾ ਪਿੰਡਾਂ ਦੇ ਇਰਦ ਗਿਰਦ ਹੀ ਹੈ। ਪੰਚਾਇਤੀ ਚੋਣਾਂ ਦਾ ਜਿਹੜਾ ਅਖਾੜਾ ਉਹ ਭਖ ਗਿਆ, ਕਹਿਣ ਦਾ ਭਾਵ ਕਿ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਕਾਇਦਾ ਇਹਨਾਂ ਚੋਣਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਸੰਭਾਵਨਾ ਹੈ ਕਿ ਪੰਦਰਾਂ ਤੋਂ ਵੀਹ ਅਕਤੂਬਰ ਦੇ ਇਰਦ ਗਿਰਦ ਹੁਣ ਜਿਹੜੀ ਚੋਣ ਹੋ ਜਾਏਗੀ। ਜਿਹੜਾ ਅਗਲਾ ਜਿਹੜਾ ਹੈ ਹੁਣ ਇਸ ਮਾਮਲੇ ਦਾ ਜਿਹੜਾ ਗੋਲ ਕਹਿ ਲਈਏ ਕਿ ਉਹ ਸਟੇਟ ਇਲੈਕਸ਼ਨ ਕਮਿਸ਼ਨ ਦੇ ਕੋਲ ਹੈ। ਉਹਨਾਂ ਨੇ ਹੁਣ ਅਗਲਾ ਸ਼ਡਿਊਲ ਜਾਰੀ ਕਰ ਦੇਣਾ ਹੈ, ਤਰੀਕਾਂ ਕਿਹੜੀਆਂ ਕਦੋਂ ਪੈਣੀਆਂ ਨੇ, ਕਦੋਂ ਨਾਮਜ਼ਦਗੀ, ਅਜਿਹਾ ਸਾਰਾ ਕੁਝ। ਪਰ ਪਿੰਡਾਂ ਦੀ ਜੇਕਰ ਗੱਲ ਕਰ ਲਈਏ ਤਾਂ ਡਾਕਟਰ ਸਾਹਿਬ, ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਹੈ ਚਿੰਤਾ ਭਰੀ ਗੱਲ ਹੋਰ ਵੀ ਹੈ ਕਿ ਪਿੰਡਾਂ ਦਾ ਵਜੂਦ ਖਤਰੇ ਦੇ ਵਿੱਚ ਹੈ। ਵੱਡੀ ਗਿਣਤੀ ਪਿੰਡ ਆਪਣੀ ਹੋਂਦ ਗਵਾ ਰਹੇ ਨੇ, ਮੁਹਾਂਦਰਾ ਜਿਹੜਾ ਪਿੰਡਾਂ ਦਾ ਉਹ ਗਵਾਚ ਰਿਹਾ ਹੈ। ਜੇਕਰ ਆਪਾਂ ਉੱਤਰੀ ਭਾਰਤ ਦੀ ਗੱਲ ਕਰ ਲਈਏ ਤਾਂ ਜਿਹੜੇ ਸ਼ਹਿਰਾਂ ਦੇ ਇਰਦ ਗਿਰਦ ਪਿੰਡ ਸਨ ਉਹ ਵੱਡੇ ਪੱਧਰ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਅਲੋਪ ਹੋ ਗਏ ਨੇ, ਖਤਮ ਹੋ ਗਏ ਨੇ। ਉਹਨਾਂ ਦਾ ਜਿਹੜਾ ਪੇਂਡੂ ਚਿਹਰਾ ਮੋਹਰਾ ਸੀ ਉਹ ਖਤਮ ਹੋ ਗਿਆ, ਸ਼ਹਿਰੀਕਰਨ ਦੇ ਉਹਦੇ ਦਬਾਅ ਦੇ ਵਿੱਚ ਇੰਨੇ ਗ੍ਰਸਤ ਹੋ ਗਏ ਨੇ ਕਿ ਕਈ ਪਿੰਡਾਂ ਦੀਆਂ ਪੰਚਾਇਤਾਂ ਵੀ ਹੁਣ ਖਤਮ ਹੋ ਚੁੱਕੀਆਂ ਨੇ। ਉਹ ਨਗਰ ਨਿਗਮਾਂ, ਮਿਊਨਿਸਪੈਲਿਟੀਆਂ ਦੇ ਅੰਦਰ ਉਹਨਾਂ ਦਾ ਜਿਹੜਾ ਦਰਜਾਬੰਦੀ ਹੋ ਚੁੱਕੀ ਹੈ। ਤੇ ਬੜੇ ਵੱਡੇ ਪੱਧਰ ਉੱਤੇ ਪੰਜਾਬ ਦੇ ਜਿਹੜੇ ਪਿੰਡ ਨੇ, ਆਪਾਂ ਰਾਜਧਾਨੀ ਚੰਡੀਗੜ੍ਹ ਦੇ ਇਰਦ ਗਿਰਦ ਟਰਾਈ ਸਿਟੀ ਦੀ ਗੱਲ ਕਰ ਲਈਏ, ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ, ਉਹਦੇ ਨਾਲ ਜਿਹੜੇ ਹੋਰ ਸ਼ਹਿਰ ਨੇ ਜ਼ੀਰਕਪੁਰ, ਖਰੜ ਤੇ ਹੋਰ ਵੱਡੀ ਗਿਣਤੀ ਜਿਹੜੇ ਇਹਦੇ ਇਸ ਘੇਰੇ 'ਚ ਆਉਂਦੇ ਦਰਜਨਾਂ ਪਿੰਡ ਜਿਹੜੇ ਪਹਿਲਾਂ ਵੱਡੀ ਗਿਣਤੀ ਉਹ ਖਤਮ ਹੋ ਚੁੱਕੇ ਨੇ, ਵਜੂਦ ਉਹਨਾਂ ਦਾ ਗਵਾਚ ਚੁੱਕਿਆ। ਇਸ ਤੋਂ ਬਾਅਦ ਹੁਣ ਅਗਲੀ ਮੁਹਿੰਮ ਦੇ ਵਿੱਚ ਉਹ ਆਪਣਾ ਵਜੂਦ ਉਹਨਾਂ ਦਾ ਗਵਾਚਣ ਵਾਲਾ ਹੈ। ਇੱਦਾਂ ਹੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਲੁਧਿਆਣੇ ਦੀ, ਜਲੰਧਰ ਦੀ, ਪਟਿਆਲੇ ਦੀ, ਪੰਜਾਬੋਂ ਬਾਹਰ ਆਪਾਂ ਗੱਲ ਕਰ ਲਈਏ, ਕਰਨਾਲ ਦੀ ਗੱਲ ਕਰ ਲਈਏ, ਦਿੱਲੀ ਦੇਸ਼ ਦੀ ਰਾਜਧਾਨੀ, ਦਿੱਲੀ ਦਾ ਐਨ ਸੀ ਆਰ ਏਰੀਆ ਜਿਹਦੇ ਵਿੱਚ ਗੁੜਗਾਉਂ, ਨੋਇਡਾ ਤੇ ਹੋਰ ਬਹੁਤ ਕੁਛ। ਹੁਣ ਇੱਕ ਵੱਡੀ ਸਕੀਮ ਡਾਕਟਰ ਸਾਹਿਬ ਤੁਹਾਡੇ ਕੋਲ ਹੈ, ਆਪਾਂ ਕਹਿ ਸਕਦੇ ਹਾਂ ਕਿ ਇੱਕ ਸੌ ਚੁਤਾਲੀ ਹੋਰ ਪਿੰਡਾਂ ਦਾ ਜਿਹੜਾ ਵਜੂਦ ਵੱਡੇ ਖਤਰੇ ਦੇ ਵਿੱਚ ਹੈ, ਕੁਹਾੜਾ ਫਿਰਨ ਵਾਲਾ। ਡਾਕਟਰ ਸਾਹਿਬ, ਉਹ ਮਾਮਲਾ ਤੇ ਪਿੰਡਾਂ ਦਾ ਵਜੂਦ, ਪਿੰਡਾਂ ਦਾ ਮੁਹਾਂਦਰਾ, ਤੇ ਨਾਲ ਗੱਲ ਕਰ ਰਹੇ ਹੋ ਕਿ ਬੇਚਿਰਾਗ ਪਿੰਡਾਂ ਦਾ ਜਿਹੜਾ ਵਜੂਦ ਸੀ, ਅਜਿਹਾ ਸਾਰਾ ਕੁਝ ਆਪਾਂ ਪਿੰਡਾਂ ਤੋਂ ਤੁਰਦੇ ਤੁਰਦੇ ਫਿਰ ਅੱਗੇ ਵਧਦੇ ਹਾਂ। ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਇਹ ਦੇਖੋ ਮਨੁੱਖੀ ਪ੍ਰਵਿਰਤੀ ਹੈ ਜਾਂ ਕੌਮੀ ਕੌਮਾਂਤਰੀ ਪੱਧਰ ਦੇ ਉੱਪਰ ਦੇਖਿਆ ਜਾਵੇ ਤਾਂ ਪਿੰਡਾਂ ਤੋਂ ਲੋਕ ਸ਼ਹਿਰਾਂ ਵੱਲ ਨੂੰ, ਸ਼ਹਿਰਾਂ ਤੋਂ ਵੱਡੇ ਨਗਰਾਂ ਵੱਲ ਨੂੰ, ਫਿਰ ਮਹਾਨਗਰਾਂ ਵੱਲ ਨੂੰ, ਫਿਰ ਮੈਟਰੋਪੋਲੀਟਨ ਸਿਟੀ ਜਿਹੜੇ ਵੱਡੇ ਵਿਸ਼ਾਲ ਉਹ ਨੇ ਉਹਨਾਂ ਵੱਲ ਨੂੰ ਲੋਕ ਪਲਾਨ ਕਰਦੇ ਨੇਗੇ, ਰੁਜ਼ਗਾਰ ਦੇ ਸੰਬੰਧ ਦੇ ਵਿੱਚ, ਸਿਹਤ ਸਹੂਲਤਾਂ ਦੇ ਸੰਬੰਧ ਦੇ ਵਿੱਚ ਜਾਂ ਆਪਣੇ ਹੋਰ ਵਿੱਦਿਆ ਦੇ ਕਾਰਨਾਂ ਦੇ ਕਾਰਨ ਸ਼ਹਿਰਾਂ ਵੱਲ ਨੂੰ ਆ ਰਹੇ ਨੇ ਤੇ ਪਿੰਡਾਂ ਤੋਂ ਲੋਕ ਟੁੱਟ ਰਹੇ ਨੇ।
ਹੂੰ
ਦੁਨੀਆ ਦੇ ਵਿੱਚ ਹੀ ਆਪਾਂ ਦੇਖਿਆ ਜਾਵੇ, ਜਿਸ ਤਰ੍ਹਾਂ ਕਿ ਵੱਡੇ ਜਿਹੜੇ ਵਿਕਸਿਤ ਦੇਸ਼ ਨੇ ਉਹਨਾਂ ਦੇ ਵਿੱਚ ਵੀ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਪਲਾਨ ਹੋ ਰਿਹਾ। ਪਰ ਭਾਰਤ ਕਿਉਂਕਿ ਪਿੰਡਾਂ ਦਾ ਦੇਸ਼ ਸੀ, ਇਹਦੇ ਵਿੱਚ ਪਿੰਡਾਂ ਦੀ ਬੜੀ ਵੱਡੀ ਆਪਣੀ ਇੱਕ ਪਿੰਡ ਦੇ ਵਿੱਚ ਜਿਹੜੀ ਸਮੁੱਚੀ ਇਕਾਈ ਸੀ, ਪਿੰਡ ਆਪਣੇ ਆਪ ਦੇ ਵਿੱਚ ਹੀ ਆਪਣੀਆਂ ਲੋੜਾਂ ਪੂਰੀਆਂ ਕਰਦੇ ਸੀ, ਲੋਕਾਂ ਦੀਆਂ ਲੋੜਾਂ ਉੱਥੇ ਹੀ ਪੂਰੀਆਂ ਹੁੰਦੀਆਂ ਸੀ, ਸ਼ਹਿਰਾਂ ਵੱਲ ਨੂੰ, ਮੰਡੀ ਵੱਲ ਨੂੰ ਜਾਣ ਦੀ ਲੋੜ ਨਹੀਂ ਸੀ ਪੈਂਦੀ। ਪਰੰਤੂ ਜਦੋਂ ਦੀ ਕੌਮਾਂਤਰੀ ਮੰਡੀ ਦੀ ਜਿਹੜਾ ਪ੍ਰਚਲਨ ਹੋਇਆ, ਉਹਨਾਂ ਨੇ ਪਿੰਡਾਂ ਦੀ ਵਸੋਂ ਨੂੰ ਸ਼ਹਿਰਾਂ ਵੱਲ ਨੂੰ ਪਲਾਨ ਕਰਨ ਦੇ ਲਈ ਇਸ ਤਰ੍ਹਾਂ ਦਾ ਇੱਕ ਨਵਾਂ ਪਲਾਨ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਵੱਡੇ ਮਹਾਨਗਰ ਬਣ ਰਹੇ ਨੇ, ਨਵੇਂ ਸ਼ਹਿਰ ਹੋਂਦ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਪਿੰਡਾਂ ਦੀ ਹੋਂਦ ਹੈ ਉਹ ਖਤਮ ਹੋ ਰਹੀ ਹੈ। ਹੁਣ ਜਿਹੜਾ ਨਵਾਂ ਪ੍ਰੋਜੈਕਟ ਆ ਰਿਹਾ ਯੂਪੀ ਸਰਕਾਰ ਦੇ ਵੱਲੋਂ ਦਿੱਲੀ ਦੇ ਨੇੜੇ ਐਨ ਸੀ ਆਰ ਦੇ ਗ੍ਰੇਟਰ ਨੋਇਡਾ ਫੇਜ਼ ਟੂ ਦੇ ਤੌਰ ਤੇ ਇਹ ਡਿਵੈਲਪ ਕੀਤਾ ਜਾ ਰਿਹਾ। ਇੱਕ ਸੌ ਚੁਤਾਲੀ ਪਿੰਡਾਂ ਦੀ, ਮਤਲਬ ਉਹਨਾਂ ਦੀ ਪਿੰਡਾਂ ਦੀ ਜਿਹੜੀ ਜ਼ਮੀਨ ਜਾਇਦਾਦ ਹੈ ਸਾਰੀ, ਉਹ ਇਹਦੇ ਵਿੱਚ ਖਤਮ ਹੋ ਜਾਣੀ ਹੈ। ਇੱਕ ਸੌ ਚੁਤਾਲੀ ਪਿੰਡਾਂ ਦਾ ਪਚਾਨਵੇਂ ਨੌ ਸੌ ਸੱਤਰ ਹੈਕਟੇਅਰ ਜ਼ਮੀਨ ਇਸ ਦੇ ਲਈ ਰਾਖਵੀਂ ਰੱਖੀ ਗਈ ਹੈ। ਇਹਦੇ ਵਿੱਚ ਇਹਦਾ ਜਿਹੜਾ ਪ੍ਰੋਜੈਕਟ ਹੈ, ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਦੱਸਿਆ ਜਾ ਰਿਹਾ, ਇਹਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ ਅਤੇ ਟਰਾਂਸਪੋਰਟ ਦੇ ਲਈ ਉਚਿਤ ਪ੍ਰਬੰਧ, ਵੱਖੋ ਵੱਖਰੇ ਪ੍ਰਬੰਧ ਤੇ ਵਿਸ਼ਵ ਪੱਧਰ ਦੇ ਪ੍ਰਬੰਧ ਕੀਤੇ ਜਾਣਗੇ, ਜਿਸ ਸੰਬੰਧੀ ਇਹਨਾਂ ਨੇ ਪਲਾਨ।
ਹੂੰ ਡਾਕਟਰ ਸਾਹਿਬ, ਇੱਕ ਮਿੰਟ ਮੈਂ ਲੈਣ ਲੱਗਾ ਸੀਗਾ। ਕਹਿਣ ਦਾ ਭਾਵ ਕਿ ਇੱਕ ਸੌ ਚੁਤਾਲੀ ਹੋਰ ਪਿੰਡਾਂ ਦਾ ਵਜੂਦ ਹੁਣ ਗਵਾਚੇਗਾ। ਇਹਨਾਂ ਪਿੰਡਾਂ ਦੀ ਜਿਹੜੀ ਤੁਸੀਂ ਦੱਸ ਰਹੇ ਹੋ ਪਚਵੰਜਾ ਹਜ਼ਾਰ ਨੌ ਸੌ ਸੱਤਰ ਹੈਕਟੇਅਰ ਜ਼ਮੀਨ ਜਿਹੜੀ ਹੈ, ਉਹ ਹੁਣ ਉਹਨਾਂ ਦਾ ਜਿਹੜਾ ਉਹ ਸ਼ਹਿਰੀਕਰਨ ਦੇ ਵਿੱਚ ਆ ਜਾਏਗੀ। ਜਿੱਦਾਂ ਮਤਲਬ N C R, Delhi N C R ਦੇ ਇਰਦ ਗਿਰਦ ਪਹਿਲਾਂ ਨੋਇਡਾ ਦੇ ਕਈ ਫੇਸ ਹੈ, ਯਾਨੀ ਕਿ ਨੋਇਡਾ ਟੂ ਫੇਸ ਦੇ ਵਿੱਚ ਇਹ ਹੁਣ ਤੁਸੀਂ ਚਰਚਾ ਦੱਸ ਰਹੇ ਹੋ ਜਿਹੜੀ ਅਗਲੀ ਸਾਹਮਣੇ ਆਈ ਹੈ, ਤਾਂ ਫਿਰ ਇਹ ਬਹੁਤ ਵੱਡੀ ਗਿਣਤੀ ਇੱਕੋ ਝਟਕੇ ਦੇ ਵਿੱਚ ਪਿੰਡ ਆਪਣਾ ਮੁਹਾਂਦਰਾ ਛੱਡ ਜਾਣਗੇ। ਡਾਕਟਰ ਸਾਹਿਬ, ਸ਼ਹਿਰੀਕਰਨ ਦੀ ਇੰਨੀ ਵੱਡੀ ਜਿਹੜੀ ਹੈ ਰਫ਼ਤਾਰ ਅੱਗੇ ਵਧ ਰਹੀ ਹੈ। ਆਪਾਂ ਪੰਜਾਬ ਦੇ ਪਿੰਡਾਂ ਦੀ ਵੀ ਗੱਲ ਕੀਤੀ ਇਸ ਤੋਂ ਪਹਿਲਾਂ, ਸੰਗਰੂਰ, ਪਟਿਆਲਾ ਜਿਹੜੇ ਛੋਟੇ ਪਿੰਡ ਨੇ ਉਹਨਾਂ ਦੇ ਇਰਦ ਗਿਰਦ ਪਿੰਡ ਬੜੇ ਖਤਰੇ, ਪਹਿਲਾਂ ਕਈਆਂ ਦੀ ਤਾਂ ਜਿਹੜਾ ਨਾਮ ਹੀ ਖਤਮ ਹੋ ਚੁੱਕਾ, ਉਹ ਕਲੋਨੀਆਂ ਦੇ ਵਿੱਚ ਵੱਜਣ ਲੱਗ ਗਏ ਆ। ਪਟਿਆਲੇ ਦੀ ਗੱਲ ਕਰ ਲਈਏ, ਇੱਕ ਲਹਿਲ ਪਿੰਡ ਕਹਿੰਦੇ ਵੱਡਾ ਕਹਿੰਦਾ ਕਹਾਉਂਦਾ ਪਿੰਡ ਸੀ, ਹਾਲਾਂਕਿ ਨੰਬਰਦਾਰੀਆਂ ਸਿਰਫ ਉਸ ਪਿੰਡ ਦੀਆਂ ਵਸੀਆਂ ਨੇ, ਪੰਚਾਇਤ ਕਦੋਂ ਦੀ ਉੱਥੋਂ ਦੀ ਖਤਮ ਹੈ, ਵਜੂਦ ਖਤਮ ਹੈ, ਹੁਣ ਇੱਕ ਲਹਿਲ ਕਲੋਨੀ ਵਜੋਂ ਵੱਜਦਾ ਉਹ ਪਿੰਡ। ਇਸੇ ਤਰ੍ਹਾਂ ਵੱਖ-ਵੱਖ ਹੋਰ ਸ਼ਹਿਰਾਂ ਦੇ ਅਜਿਹੇ ਹਾਲਾਤ ਨੇ। ਤਾਂ ਫਿਰ ਹੁਣ ਇੱਕ ਸੌ ਚੁਤਾਲੀ ਪਿੰਡ ਯਕਦਮ ਫਿਰ ਅਗਲੇ ਕਹਾੜੇ ਦੇ ਵਿੱਚ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਦੇ ਨਾਲ ਬਹੁਤ ਵੱਡਾ ਜਿਹੜਾ ਡੈਮੋਗ੍ਰਾਫਿਕ ਚੇਂਜ ਆਏਗਾ, ਇਕੋਲੋਜੀ ਚੇਂਜ ਆਏਗੀ, ਜ਼ਮੀਨੀ ਦਾ ਜਿਹੜਾ ਕੁਦਰਤੀ ਵਾਤਾਵਰਨ ਆ ਉਹ ਸਾਰਾ ਚੇਂਜ ਆਏਗਾ, ਪਸ਼ੂ ਪੰਛੀਆਂ ਦਾ ਜਿਹੜਾ ਰੱਖਾਂ ਸੀਗੀਆਂ ਉਹ ਸਾਰਾ ਕੁਝ ਖਤਮ ਹੋ ਕੇ ਨਵੇਂ ਤਰ੍ਹਾਂ ਦਾ ਇੱਕ ਪਰਿਵਰਤਨ ਆਏਗਾ। ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਪਈਆਂ, ਸੂਏ, ਨਾਲੇ, ਹੋਰ ਇਸ ਤਰ੍ਹਾਂ ਦੀ ਬਹੁਤ ਜਿਹੜੀ ਨਜ਼ੂਲ ਜ਼ਮੀਨ ਸੀ ਜਿਹੜੀ ਚਰਾਗਾਹਾਂ ਦੇ ਤੌਰ ਤੇ ਵੀ ਰੱਖੀ ਜਾਂਦੀ, ਸ਼ਾਮਲਾਟ ਜ਼ਮੀਨਾਂ ਹੁੰਦੀਆਂ ਸੀ ਜਿੱਥੇ ਕੁਦਰਤੀ ਬਨਸਪਤੀ ਵੀ ਰਹਿੰਦੀ ਸੀ ਅਤੇ ਪਸ਼ੂ ਪੰਛੀ ਇਸ ਤਰ੍ਹਾਂ ਦੇ ਆਪਣੇ ਚਹਿਚਕਾਉਂਦੇ ਸਨ। ਪਰੰਤੂ ਹੁਣ ਜਦੋਂ ਸ਼ਹਿਰੀ ਵਿਕਾਸ ਹੋ ਜਾਣਾ, ਸ਼ਹਿਰਾਂ ਦਾ ਬਣ ਜਾਣਾ, ਇਸ ਤਰ੍ਹਾਂ ਜਿਹੜਾ ਉਹਨਾਂ ਦੀ ਜਿਹੜੀ ਕੁਦਰਤੀ ਪਰਿੰਦਿਆਂ ਦੀ ਉਹਨਾਂ ਨੂੰ ਵੀ ਪਰੇ ਧੱਕਿਆ ਜਾਊਗਾ। ਇਹ ਲਾਜ਼ਮੀ ਇਸ ਤਰ੍ਹਾਂ ਦਾ ਸਾਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਹੈ। ਇਹਨੂੰ ਜਿਸ ਤਰ੍ਹਾਂ ਕਿ ਵਿਦਵਾਨ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਵਿਕਾਸ ਹੈ ਇਹ ਸਸਟੇਨੇਬਲ ਵਿਕਾਸ ਨਹੀਂ ਹੈ, ਅਨਸਸਟੇਨੇਬਲ ਵਿਕਾਸ ਹੈ। ਇਹਦੇ ਇੱਕੋ ਝਟਕੇ ਦੇ ਨਾਲ ਸਾਰਾ ਵਾਤਾਵਰਨ ਬਿਲਕੁਲ ਬਦਲਿਆ ਜਾ ਰਿਹਾ ਹੈ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਨਾਲ ਨਾਲ ਜਿਹੜੇ ਜਿਵੇਂ ਲੁਧਿਆਣਾ ਦੇਖਿਆ ਜਾਵੇ, ਜਲੰਧਰ ਦੇਖਿਆ ਜਾਵੇ, ਪਟਿਆਲਾ, ਸੰਗਰੂਰ, ਬਰਨਾਲਾ, ਇਹਨਾਂ ਸ਼ਹਿਰਾਂ ਦੇ ਆਲੇ ਦੁਆਲੇ ਦੀਆਂ ਜਿੰਨੀਆਂ ਪਿੰਡਾਂ ਦੇ ਪਿੰਡ ਸੀ, ਬਹੁਤ ਪਿੰਡ ਆਪਣਾ ਵਜੂਦ ਖੋ ਚੁੱਕੇ ਨੇ। ਲੁਧਿਆਣੇ ਦੇ ਬਹੁਤ ਵੱਡੇ, ਅੰਮ੍ਰਿਤਸਰ ਦੇ ਦੌਰਾਨ ਜਲੰਧਰ ਦੇ ਆਲੇ ਦੁਆਲੇ ਪਿੰਡਾਂ ਦਾ ਆਪਣਾ ਵਜੂਦ ਖਤਮ ਹੋ ਚੁੱਕਿਆ ਹੈ। ਇਵੇਂ ਜਿਵੇਂ ਮੋਹਾਲੀ, ਚੰਡੀਗੜ੍ਹ ਦੇ ਨੇੜੇ ਤੇੜੇ, ਚੰਡੀਗੜ੍ਹ ਜਦੋਂ ਵਸਾਇਆ ਸੀ ਉਦੋਂ ਵੀ ਪਿੰਡਾਂ ਦੀ ਬਲੀ ਲਈ ਗਈ ਸੀ, ਤੇ ਹੁਣ ਮੋਹਾਲੀ ਦਾ ਜਿਹੜਾ ਹੈਗਾ ਸਭ ਤੋਂ ਵੱਡਾ ਮੋਹਾਲੀ, ਪੰਚਕੂਲਾ, ਤੇ ਇਹ ਇਸ ਤਰ੍ਹਾਂ ਦੇ ਖੇਤਰ ਨੇ ਜਿਹੜਾ ਮਨੀ ਮਾਜਰਾ ਜਾਂ ਜੀਰਕਪੁਰ, ਸਾਰੇ ਇਹ ਇੱਕ ਡੇਰਾਬੱਸੀ ਤੱਕ ਸਾਰਾ ਇਹ ਇੱਕ ਸ਼ਹਿਰੀ ਹੱਬ ਬਣ ਰਹੀ ਹੈ। ਇਹਦੇ ਵਿੱਚ ਵੱਖਰੀ ਤਰ੍ਹਾਂ ਦੀ ਡਿਵੈਲਪਮੈਂਟ ਹੋ ਰਹੀ ਹੈ। ਹੁਣ ਦੂਸਰੇ ਤੌਰ ਤੇ ਜਿਹੜੇ ਛੋਟੇ ਪਿੰਡ ਜ਼ਿਲ੍ਹੇ ਨੇ ਜਿਵੇਂ ਸੰਗਰੂਰ ਹੈ, ਬਰਨਾਲਾ ਹੈ, ਇਹਨਾਂ ਦੇ ਆਲੇ ਦੁਆਲੇ ਵੀ ਪਿੰਡਾਂ ਦੀ ਹੋਂਦ ਖਤਰੇ ਦੇ ਵਿੱਚ ਹੈ। ਬਹੁਤ ਸਾਰੇ ਪਿੰਡ ਇਹਨਾਂ ਨੇ ਆਪਣੇ ਕਲਾਵੇ ਦੇ ਵਿੱਚ ਲੈ ਲਏ ਨੇ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਪਿੰਡਾਂ ਦਾ ਜਿਹੜਾ ਵਜੂਦ ਖਤਮ ਹੋ ਜਾਏਗਾ।
ਹੂੰ
ਤੇ ਕਾਰਨ ਕੀ ਹੈ? ਲੋਕ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਹੋਈ ਹੋਈ ਹੈ, ਪਿੰਡਾਂ ਨੂੰ ਛੱਡ ਰਹੇ ਨੇ ਕਿ ਜਿਹੜੇ ਦੂਰ ਦੇ ਪਿੰਡ ਨੇ ਤੇ ਸ਼ਹਿਰਾਂ ਦੇ ਵਿੱਚ ਉੱਥੇ ਕਨਸੈਂਟਰੇਟ ਹੋ ਰਹੇ ਨੇ। ਇਹ ਦਿਖਾਇਆ ਜਾ ਰਿਹਾ ਜਿਵੇਂ ਕਿ ਇਹ ਜਿਹੜਾ ਹੁਣ ਗ੍ਰੇਟਰ ਨੋਇਡਾ ਫੇਜ਼ ਟੂ ਹੈ, ਇਹਦੇ ਵਿੱਚ ਇਹਦਾ ਜਿਹੜਾ ਦੱਸਿਆ ਜਾ ਰਿਹਾ ਵੀ ਇਹਦੇ ਵਿੱਚ ਸਿੱਖਿਆ, ਸਿਹਤ, ਟਰਾਂਸਪੋਰਟ ਦੇ ਲਈ ਵੱਖੋ ਵੱਖਰੀ ਤਰ੍ਹਾਂ ਦਾ ਵਿਸ਼ਵ ਪੱਧਰ ਦਾ ਜਿਹੜਾ ਹੈਗਾ ਇਨਫਰਾਸਟ੍ਰਕਚਰ ਮੁਹੱਈਆ ਕਰਾਇਆ ਜਾਵੇਗਾ। ਇਹਦੇ ਵਿੱਚ ਉਹਨਾਂ ਨੇ ਦਸ ਪੁਆਇੰਟ ਚਾਰ ਪਰਸੈਂਟ ਵਿੱਦਿਅਕ ਅਦਾਰਿਆਂ ਦੇ ਲਈ, ਜਿੱਥੇ ਯੂਨੀਵਰਸਿਟੀਆਂ ਹੋਣਗੀਆਂ, ਜਿੱਥੇ ਇੰਸਟੀਟਿਊਸ਼ਨ ਹੋਣਗੇ, ਮੈਡੀਕਲ ਕਾਲਜ ਹੋਣਗੇ, ਇੰਜੀਨੀਅਰਿੰਗ ਕਾਲਜ ਹੋਣਗੇ। ਇਸੇ ਤਰ੍ਹਾਂ ਚਾਰ ਪੁਆਇੰਟ ਅੱਠ ਪਰਸੈਂਟ ਵਪਾਰਕ ਖੇਤਰ ਦੇ ਲਈ, ਜਿਹਦੇ ਵਿੱਚੋਂ ਇਹ ਦੱਸਿਆ ਜਾ ਰਿਹਾ ਜਿਹੜੇ ਕਿ ਵਪਾਰਕ ਅਦਾਰੇ ਉੱਥੇ ਸਥਾਪਿਤ ਹੋਣਗੇ ਉਹਨਾਂ ਦੇ ਨਾਲ ਰੁਜ਼ਗਾਰ ਮਿਲੇਗਾ, ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਉਣਗੇ। ਤੇਰਾਂ ਪੁਆਇੰਟ ਦੋ ਪਰਸੈਂਟ ਇਹਨਾਂ ਨੇ ਟਰਾਂਸਪੋਰਟ ਦੇ ਲਈ ਰਾਖਵਾਂ ਰੱਖਿਆ, ਜਿਹਦੇ ਵਿੱਚ ਉੱਚ ਪੱਧਰ ਦੀ ਜਿਹੜੀ ਹੈਗੀ ਹੈ ਮੈਟਰੋ ਅਤੇ ਹਾਈ ਸਪੀਡ ਟ੍ਰੇਨਾਂ ਤੇ ਹੋਰ ਵਿਵਸਥਾ ਕੀਤੀ ਜਾਵੇਗੀ ਇਸ ਤਰ੍ਹਾਂ, ਕਿਉਂਕਿ ਉਹਨਾਂ ਦੀ ਕਨੈਕਟੀਵਿਟੀ ਬਹੁਤ ਛੇਤੀ ਹੋ ਸਕੇ ਤੇ ਦੂਰ ਤੱਕ ਜਾਣ ਦੀ ਉਹਨਾਂ ਨੂੰ ਸੁਖਾਇਨਤਾ ਮਿਲੇ। ਇਸੇ ਮਾਡਲ ਦੇ ਉੱਪਰ, ਕਿਉਂਕਿ ਇਹ ਜਿਹੜਾ ਮਾਡਲ ਬਣ ਰਿਹਾ, ਜਿਹੜਾ ਆਪਣਾ ਦੇਸ਼ ਦੀ ਰਾਜਧਾਨੀ ਦੇ ਆਲੇ ਦੁਆਲੇ ਮਾਡਲ ਬਣ ਰਿਹਾ, ਉਹੀ ਦੂਜੇ ਸੂਬਿਆਂ ਦੇ ਵਿੱਚ, ਫਿਰ ਛੋਟੇ ਸ਼ਹਿਰਾਂ ਦੇ ਵਿੱਚ, ਹੋਰ ਜਗ੍ਹਾ ਤੇ ਉਹ ਮਾਡਲ ਬਣ ਜਾਂਦਾ, ਜਿਹੜਾ ਕਿ ਰੋਲ ਮਾਡਲ ਬਣ ਕੇ ਉਹ ਸਾਰੀ ਜਗ੍ਹਾ ਤੇ ਉੱਥੇ ਉਹ ਲਾਗੂ ਕੀਤਾ ਜਾ ਰਿਹਾ। ਤੇ ਇਹਦੇ ਵਿੱਚ ਲੋਕਾਂ ਦੀ ਜਿਸ ਤਰ੍ਹਾਂ ਦੀ ਆਪਣੀ ਆਪਣੀ ਹੈਸੀਅਤ ਹੁੰਦੀ ਹੈ, ਉਸ ਪਾਸੇ ਨੂੰ ਉਹ ਭੱਜਦੇ ਨੇ ਤੇ ਪਿੰਡਾਂ ਨਾਲੋਂ ਆਪਣਾ ਬਿਲਕੁਲ ਹੀ ਵਜੂਦ ਛੱਡ ਰਹੇ ਨੇ। ਜਦ ਕਿ ਪਿੰਡਾਂ ਦੇ ਵਿੱਚ ਸਾਰਾ ਕੁਝ ਪਹਿਲਾਂ ਜੇ ਆਪਾਂ ਪਿਛਲੇ ਸਮੇਂ 'ਚ ਜਾਈਏ ਤਾਂ ਪਿੰਡਾਂ ਦੇ ਵਿੱਚ ਹਰੇਕ ਚੀਜ਼ ਦੀ ਲੋੜ ਪੂਰੀ ਹੁੰਦੀ ਸੀ ਤੇ ਮੰਡੀ ਵੱਲ ਨੂੰ ਉਹਨਾਂ ਦਾ ਕੋਈ ਬਹੁਤ ਜ਼ਿਆਦਾ ਰੁਝਾਨ ਨਹੀਂ ਸੀ।
ਹੂੰ
ਪਰੰਤੂ ਜਦੋਂ ਦੀ ਮੰਡੀ ਦਾ ਐਂਟਰੀ ਹੋਈ ਆ ਹੁਣ ਇੰਟਰਨੈਸ਼ਨਲ ਮੰਡੀ ਦਾ, ਉਹਨੇ ਸਾਰੀਆਂ ਪੇਂਡੂ ਲੋਕਾਂ ਦੀਆਂ ਵੀ ਸਭ ਦੁਨੀਆ ਦਾ ਜਿਹੜਾ ਹੈਗਾ ਉਹਨਾਂ ਦੇ ਟੇਸਟ ਬਦਲ ਤੇ ਉਹਨਾਂ ਦੀ ਲੋੜਾਂ ਬਦਲ ਦਿੱਤੀਆਂ, ਉਹਨਾਂ ਦੇ ਲਈ ਮਸਨੂਈ ਲੋੜਾਂ ਪੈਦਾ ਕਰ ਦਿੱਤੀਆਂ ਗਈਆਂ ਨੇ। ਇਸ ਤਰ੍ਹਾਂ ਲੋਕਾਂ ਨੂੰ ਆਪਣੇ ਜਿਹੜਾ ਹੈ ਵਜੂਦ ਨਾਲੋਂ ਤੋੜਨ ਦੇ ਲਈ ਮੰਡੀ ਪੂਰੀ ਤਰ੍ਹਾਂ ਕਾਰਜਸ਼ੀਲ ਹੈ ਤੇ ਇਸ ਸੰਦਰਭ ਦੇ ਵਿੱਚ ਇਹ ਸਾਰੀ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ।
ਹੂੰ
ਜੀ
ਬਿਲਕੁਲ ਡਾਕਟਰ ਸਾਹਿਬ, ਇਹਦੇ ਵਿੱਚ ਕਾਰਪੋਰੇਟ ਜਗਤ ਵੀ ਆਪਣੇ ਜ਼ਰੂਰ ਹੱਥ ਰੰਗਦਾ ਵਿਖਾਈ ਦੇ ਰਿਹਾ, ਖੈਰ ਜਿਹਦੇ ਖਿਲਾਫ ਪੰਜਾਬ ਦੇ ਕਿਸਾਨ ਵੱਡੇ ਸੰਘਰਸ਼ ਉੱਤੇ ਵੀ ਨੇ। ਖੈਰ ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਪਿੰਡਾਂ ਦੀ ਤਾਂ ਪਿੰਡਾਂ ਨਾਲ ਬਹੁਤ ਕੁਝ ਜੁੜਿਆ ਹੁੰਦਾ ਹੈ, ਜਿਹਦੀ ਇੱਕ ਵੱਖਰੀ ਮਹਿਕ ਹੁੰਦੀ ਹੈ, ਵੱਖਰਾ ਨਾਂ ਹੁੰਦਾ ਹੈ, ਜਿਵੇਂ ਨਿਆਈ, ਨਿਆਈ ਵਾਲਾ ਖੇਤ, ਪਿੰਡ ਦਾ ਪਾਰਲਾ ਪਾਸਾ, ਇਧਰਲਾ ਪਾਸਾ, ਖੈਰ ਪਿੰਡ ਦਾ ਛੱਪੜ, ਅਜਿਹਾ ਸਾਰਾ ਕੁਝ ਵਜੂਦ। ਜਦੋਂ ਅਜਿਹੀ ਇੱਕ ਵੱਡਾ ਪ੍ਰੋਜੈਕਟ ਉਹਦੇ ਆਲੇ ਦੁਆਲੇ ਆਉਣ ਆਉਂਦਾ ਹੈ, ਉਹ ਜ਼ਮੀਨ ਤਾਂ ਉਹ ਖੋਹ ਲਈ ਜਾਂਦੀ ਹੈ ਅਗਲੀ ਕਲੋਨੀ ਵਸਾਰਨ ਵਾਸਤੇ। ਫਸਲਾਂ ਦੀ ਥਾਂ ਤੇ ਵੱਡੇ ਜਿਹੜੇ ਮਾਲ ਉਸਰ ਪੈਂਦੇ ਹੈ, ਵੱਡੀਆਂ ਬਿਲਡਿੰਗਾਂ ਉੱਗ ਪੈਂਦੀਆਂ। ਖੈਰ ਜ਼ਮੀਨ ਦੀ ਗੱਲ ਕਰ ਲਈਏ, ਜੇਕਰ ਪੰਜਾਬ ਵੱਲ ਆਈਏ ਤਾਂ ਵੱਡੀ ਗਿਣਤੀ ਇਸ ਤੋਂ ਪਹਿਲਾਂ ਵੱਡਾ ਰਕਬਾ ਜਿਹੜਾ ਹੈ ਉਹ ਹਾਈਵੇ ਹੇਠ ਆ ਚੁੱਕਿਆ ਹੈ ਪੰਜਾਬ ਦੇ ਵਿੱਚ। ਪੰਜਾਬ ਦਾ ਜਿਹੜਾ ਉਹ ਮੁਹਾਂਦਰਾ ਹੀ ਖਤਮ ਹੋ ਰਿਹਾ ਹੈ। ਪਿੰਡ ਬਹੁਤ ਨੀਵੇਂ ਜਾਪ ਰਹੇ ਨੇ, ਜਿੱਥੇ ਪਿੰਡਾਂ ਦਾ ਇੱਕ ਸੁਹੱਪਣ ਹੁੰਦਾ ਸੀ ਕਿ ਉਹ ਉੱਚੀਆਂ ਥੇਹਾਂ ਤੇ ਵਸਦੇ ਹੁੰਦੇ ਸੀ ਪਿੰਡ, ਦੂਰੋਂ ਪਿੰਡ ਦਿਸਦੇ ਸੀ, ਪਰੰਤੂ ਹੁਣ ਦੂਰੋਂ ਕਹਿਣ ਦਾ ਭਾਵ ਕਿ ਹਾਈਵੇ ਤੋਂ ਲੰਘਦੇ ਉਹ ਪਿੰਡ ਬਹੁਤ ਨੀਵੇਂ ਹੋ ਗਏ ਨੇ, ਥੱਲੇ ਹੋ ਗਏ ਨੇ। ਕਹਿਣ ਦਾ ਭਾਵ ਕਿ ਪਿੰਡਾਂ ਦੀ ਜਿਹੜੀ ਹੈ ਉਹ ਸ਼ਾਨ ਉਹ ਮਧੋਲੀ ਜਾ ਰਹੀ ਹੈ। ਜਦੋਂ ਅਜਿਹਾ ਮਾਹੌਲ ਅੱਗੇ ਕਲੋਨੀਇਜ਼ਮ ਜਿਹੜਾ ਹੋਰ ਅੱਗੇ ਵਧੇਗਾ ਤਾਂ ਫਿਰ ਕੀ ਪਿੰਡਾਂ ਦਾ ਜਿਹੜਾ ਵਜੂਦ ਹੈ ਪੜਾਅ ਵਾਲੇ ਜਿੱਦਾਂ ਖਤਮ ਹੁੰਦਾ ਰਹੇਗਾ, ਹੋਂਦ ਪਿੰਡ ਗਵਾਉਂਦੇ ਰਹਿਣਗੇ? ਇੱਕ ਵੱਡਾ ਸਵਾਲ ਹੈ। ਆਪਣੇ ਵਿੱਚ ਆਪਾਂ ਮੰਨਦੇ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਹੈ, ਇਸ ਤੋਂ ਅੱਗੇ ਜਾ ਕੇ ਇੱਕ ਪੰਜਾਬ ਨੂੰ ਇਸ ਤੋਂ ਵੀ ਵੱਡਾ ਮਾਣ ਸੀ ਕਿ ਪੰਜਾਬ ਇੱਕ ਪਿੰਡ ਹੈ। ਖੈਰ ਹੁਣ ਪਿਛਲੇ ਸਮੇਂ ਇੱਕ ਜਿਹੜਾ ਹੁਣ ਅੱਜ ਦੀ ਡੇਟ 'ਚ ਇੱਕ ਵੱਡਾ ਸ਼ਹਿਰ ਹੈ, ਇੱਕ ਕਹਿ ਲਈਏ ਕਿ ਉੱਥੇ ਨਗਰ ਨਿਗਮ ਵੀ ਹੈ, ਉਹ ਪਿੰਡ ਸੀਗਾ, ਇੱਕ ਬੋਲੀ ਵੀ ਸੀਗਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ। ਪਰ ਉਹ ਜਿਹੜੀਆਂ ਬੋਲੀਆਂ, ਉਹ ਲੋਕ ਸਾਹਿਤ, ਅਜਿਹਾ ਸਾਰਾ ਕੁਝ ਥੋੜਾ ਜਿਹਾ ਖੋਲ ਕੇ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਿਉਂਕਿ ਜਿਵੇਂ ਬਦਲ ਰਹੀ ਹੈ, ਪ੍ਰਸਥਿਤੀਆਂ ਬਦਲ ਰਹੀਆਂ ਨੇ, ਸਾਰਾ ਕੁਝ ਬਦਲ ਰਿਹਾ, ਲੋਕਾਂ ਦੀ ਸੋਚ ਬਦਲ ਰਹੀ ਹੈ। ਜਿਵੇਂ ਜਦੋਂ ਕਿ ਚੱਕਬੰਦੀ ਹੋਈ, ਮੁਰੱਬੇਬੰਦੀ ਹੋਈ, ਉਦੋਂ ਪਿੰਡਾਂ ਦਾ ਜਿਹੜੇ ਪਿੰਡ ਕਿਸੇ ਵੇਲੇ ਕਿਸੇ ਜ਼ਮਾਨੇ ਦੇ ਵਿੱਚ ਪਿੰਡ ਹੁੰਦੇ ਸੀ, ਉੱਥੇ ਆਬਾਦੀ ਹੁੰਦੀ ਸੀ, ਪਰੰਤੂ ਉਹਨਾਂ ਦਾ ਜਿਹੜਾ ਰਕਬਾ ਸੀ ਉਹਦੇ ਵਿੱਚ ਬੇਚਰਾਗ ਮੌਜਾ ਦੇ ਤੌਰ ਤੇ ਦਰਜ ਵੀ ਕੀਤਾ ਗਿਆ।
ਹੂੰ ਜੀ
ਉੱਥੇ ਮਤਲਬ ਆਬਾਦੀ ਨਹੀਂ ਸੀ ਤੇ ਰਕਬਾ ਸੀਗਾ ਤੇ ਪਿੰਡਾਂ ਦੇ ਇਸ ਤਰ੍ਹਾਂ ਦੇ ਇਹ, ਕਿਉਂਕਿ ਜਾਂ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਪਿੰਡ ਉਜੜਦੇ ਸਨ, ਜਾਂ ਤਾਂ ਕੋਈ ਵੱਡੀ ਕੁਦਰਤੀ ਆਫਤ ਆਉਂਦੀ ਸੀ, ਹੜ੍ਹ ਆ ਗਏ ਜਾਂ ਭੂਚਾਲ ਆ ਗਏ, ਜਾਂ ਉਸ ਤਰ੍ਹਾਂ ਦੇ ਜਿਹੜੇ ਆਪਾਂ ਨੂੰ ਥੇਹ ਦਿਸਦੇ ਨੇਗੇ ਪਿੰਡਾਂ ਦੇ ਵਿੱਚ, ਉਹ ਉਸ ਤਰ੍ਹਾਂ ਦੀ ਹੁੰਦੀ ਸੀ, ਪਰੰਤੂ ਪਿੰਡ ਆਪਣੀ ਇਕਾਈ ਨੂੰ ਬਰਕਰਾਰ ਰੱਖ ਰਿਹਾ ਸੀ। ਪਰੰਤੂ ਪਿਛਲੇ ਸਮੇਂ ਤੋਂ ਜਿਸ ਤਰ੍ਹਾਂ ਹੁਣ ਪਿੰਡਾਂ ਦੇ ਉੱਪਰ ਵੱਡਾ ਕਾਰਪੋਰੇਟੀ ਹਮਲਾ, ਮੰਡੀ ਦਾ ਹਮਲਾ ਹੋਇਆ, ਤੇ ਪਿੰਡ ਆਪਣੇ ਆਪ ਨੂੰ ਵਜੂਦ ਦੇ ਤੌਰ ਤੇ ਮਾਨਸਿਕ ਤੌਰ ਤੇ ਵੀ ਟੁੱਟ ਰਹੇ ਨੇਗੇ ਤੇ ਆਪਸੀ ਭਾਈਚਾਰੇ ਵੀ ਖਤਮ ਹੋ ਰਹੇ ਨੇ। ਲੋਕਾਂ ਨੇ ਪਿੰਡਾਂ ਦੇ ਵਿੱਚ ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਬੇਸ਼ੱਕ ਖੇਤੀ ਉਪਜ ਦੀ ਪੈਦਾਵਾਰ ਜ਼ਿਆਦਾ ਵਧੀ ਹੈ, ਪਰੰਤੂ ਕਿਸਾਨ ਕਰਜ਼ਾਈ ਵੀ ਹੋਏ ਨੇ, ਕੋਠੀਆਂ ਵੀ ਵੱਡੀਆਂ ਬਣ ਗਈਆਂ ਨੇ, ਪਰੰਤੂ ਉਹਨਾਂ ਦੀ ਮਾਨਸਿਕ ਸ਼ਾਂਤੀ ਜ਼ਰੂਰ ਭੰਗ ਹੋਈ ਹੈ ਤੇ ਉਹ ਆਪਣੇ ਆਰਥਿਕ ਉਲਝਣ ਦੇ ਵਿੱਚ ਉਲਝੇ ਪਏ ਨੇ ਅਤੇ ਮਾਨਸਿਕ ਸੰਤੁਸ਼ਟੀ ਉਹਨਾਂ ਦੀ ਖਤਮ ਹੋ ਰਹੀ ਹੈ। ਤੇ ਪਿਛਲੇ ਜਿਹੜਾ ਪ੍ਰਵਾਸ ਦਾ ਜਿਹੜਾ ਦੌਰ ਚੱਲਿਆ ਸੀ, ਇਸ ਨੇ ਪੰਜਾਬ ਦੇ ਯੂਥ ਨੂੰ ਬਿਲਕੁਲ ਹੀ ਬਾਹਰ ਧੱਕ ਦਿੱਤਾ, ਪ੍ਰਵਾਸ ਦੇ ਵਿੱਚ ਰੋਲ ਰਹੇ ਨੇ।
ਹੂੰ ਜੀ
ਜਿਸ ਤਰ੍ਹਾਂ ਦੀਆਂ ਹੁਣ ਪ੍ਰਵਾਸ ਸਥਿਤੀਆਂ ਸਾਹਮਣੇ ਆ ਰਹੀਆਂ ਨੇ, ਤੇ ਪੰਜਾਬ ਦਾ ਪੈਸਾ ਵੀ ਗਿਆ ਤੇ ਇੱਥੋਂ ਦੀ ਟੈਲੈਂਟ ਵੀ ਗਈ ਹੈ, ਤੇ ਜਿਹੜੇ ਪਿੱਛੇ ਰਹਿ ਗਏ ਨੇ ਉਹ ਬੜੀ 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 ਮਾਨਸਿਕ ਤੌਰ ਤੇ ਉਹ ਪੀੜਾ ਹੰਢਾ ਰਹੇ ਨੇ। ਤੇ ਪਿੰਡਾਂ ਦਾ ਜਿਹੜਾ ਟੋਟਲੀ ਸਾਰਾ ਕੁਝ, ਕੋਈ ਵੀ ਪਿੰਡ ਹੈ ਪੰਜਾਬ ਦੇ ਵਿੱਚ, ਕਿਉਂਕਿ ਹੁਣ ਜਿਸ ਤਰ੍ਹਾਂ ਦੀ ਇੱਥੋਂ ਦੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ, ਤੇ ਉਹ ਪਿੰਡ ਵੀ ਜਿਹੜੇ ਸ਼ਹਿਰਾਂ ਤੋਂ ਦੂਰ ਨੇ, ਉੱਥੇ ਵੀ ਉਸ ਤਰ੍ਹਾਂ ਦੀ ਉਹ ਪੁਰਾਣੀ ਜਿਹੜੀਆਂ ਜਿਵੇਂ ਤੁਸੀਂ ਆਪਾਂ ਸੱਭਿਆਚਾਰਕ ਗੱਲਾਂ ਕਰਦੇ ਸਾਂ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਸਾਧੂ ਸੰਤਾਂ ਦੇ ਡੇਰੇ ਹੁੰਦੇ ਸਨ, ਰਹਿਮਤਾਂ ਆਉਂਦੀਆਂ ਸਨ, ਨਿਰਮਲੇ ਉਦਾਸੀਨ ਬਾਬਿਆਂ ਦੇ ਡੇਰੇ ਸਨ, ਜਿੱਥੇ ਕਿ ਉੱਥੇ ਅਧਿਆਤਮਿਕ ਤੌਰ ਤੇ ਚਰਚਾ ਵੀ ਹੁੰਦੀ ਸੀ ਤੇ ਪਿੱਛੋਂ ਸਾਧੂ ਮੰਡਲੀਆਂ ਵੀ ਆਉਂਦੀਆਂ ਸਨ, ਜਿਹੜੇ ਕਿ ਉੱਥੇ ਆਯੁਰਵੈਦਿਕ ਚਿਕਿਤਸਾ ਦੇ ਨਾਲ ਨਾਲ ਅਧਿਆਤਮਿਕ ਤੌਰ ਤੇ ਲੋਕਾਂ ਨੂੰ ਚੇਤਨ ਕਰਦੇ ਸਨ ਅਤੇ ਸਿੱਖਿਆ ਦੇ ਕੇਂਦਰ ਦੇ ਤੌਰ ਤੇ ਵੀ ਇਸ ਤਰ੍ਹਾਂ ਦੇ ਉਹ ਡੇਰੇ ਕਾਰਜਸ਼ੀਲ ਰਹੇ ਨੇ, ਜਿਨ੍ਹਾਂ ਨੇ ਕੀਰਤਨ ਦੇ ਲਈ, ਗੁਰੂ ਗ੍ਰੰਥ ਸਾਹਿਬ ਦੇ ਉਤਾਰਿਆਂ ਦੇ ਲਈ ਨਿਰਮਲਿਆਂ ਨੇ ਬੜਾ ਵੱਡਾ ਕਾਰਜ ਕੀਤਾ।
ਹੂੰ ਹੂੰ
ਉਹ ਲਗਾਤਾਰ ਉਹਨਾਂ ਦਾ ਡੇਰੇ ਉਹਨਾਂ ਦੇ ਚੱਲਦੇ ਰਹਿੰਦੇ ਸੀ, ਡੇਰਿਆਂ ਦੇ ਵਿੱਚ ਰਹਿਮਤ ਆਉਂਦੀ ਰਹਿੰਦੀ ਸੀ, ਅਖਾੜੇ ਉਹਨਾਂ ਦੇ ਚੱਲਦੇ ਰਹਿੰਦੇ ਸੀ। ਇਸ ਤਰ੍ਹਾਂ ਸਾਧੂ ਸੰਤਾਂ ਦਾ ਜਿਹੜਾ ਪ੍ਰਚਾਰ ਪ੍ਰਸਾਰ ਸੀ ਪਿੰਡ ਬਰਕਰਾਰ ਰੱਖਿਆ ਹੋਇਆ ਸੀ, ਪਰੰਤੂ ਹੁਣ ਉਹਦੀ ਜਗ੍ਹਾ ਤੇ ਹੋਰ ਤਰ੍ਹਾਂ ਦਾ ਇੱਕ ਮੱਕੜ ਜਾਲ ਦੇ ਨਵੀਂ ਤਰ੍ਹਾਂ ਦੀ ਇੱਕ ਪ੍ਰਵਿਰਤੀ ਪੈਦਾ ਹੋ ਰਹੀ ਹੈ, ਜਿਸ ਤਰ੍ਹਾਂ ਕਿ ਆਨਲਾਈਨ ਸ਼ਾਪਿੰਗ ਦਾ ਹੋ ਗਿਆ, ਐਮਾਜ਼ੋਨ ਦੇ ਵੱਡੇ ਵੱਡੇ ਉਹ ਹੋ ਗਏ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਫੋਨ ਦੇ ਉੱਪਰ ਕਾਲ ਕਰੋ ਤੇ ਸਾਰੀ ਚੀਜ਼ ਤੁਹਾਨੂੰ ਮੁਹੱਈਆ ਹੋ ਜਾਣੀ ਹੈ। ਉਹ ਸੋਚ ਲੋਕਾਂ ਦੀ, ਯੂਥ ਦੀ ਤੇ ਕੰਮ ਦੇ ਨਾਲੋਂ ਟੁੱਟਣ ਦੀ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਹੈ ਵੀ ਕੰਮ ਨਾਲੋਂ ਟੁੱਟ ਕੇ, ਆਪਣੇ ਸ਼ਬਦ ਨਾਲੋਂ ਟੁੱਟ ਕੇ, ਆਪਣੇ ਸ਼ਾਸਤਰ ਨਾਲੋਂ ਟੁੱਟ ਕੇ, ਆਪਣੇ ਧਰਮ ਨਾਲੋਂ ਵੀ ਟੁੱਟ ਰਹੇ ਨੇ। ਇਹੋ ਹੀ ਕਾਰਨ ਹੈ ਕਿ ਸਮਾਜ ਦੇ ਵਿੱਚ ਜਾਂ ਆਪਾਂ ਦੇਖਿਆ ਜਾਵੇ ਤਾਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਵੀ ਹੈ ਉਹ ਵੀ ਕ੍ਰਾਈਸਿਸ ਦੇ ਵਿੱਚ ਕਿਉਂ ਫਸ ਰਹੀ ਹੈ। ਪਾਰਟੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਸੀ ਜਿਨ੍ਹਾਂ ਦਾ ਉੱਪਰ ਪੰਜਾਬ ਨੂੰ ਮਾਣ ਸੀ, ਉਹ ਮੂੰਹ ਤੇ ਮੂੰਹ ਡਿੱਗੀਆਂ ਪਈਆਂ ਨੇ। ਇਸ ਤਰ੍ਹਾਂ ਦਾ ਕਾਰਨ ਕੀ ਹੈ? ਕਿਉਂਕਿ ਲੋਕ ਆਪਣੇ ਜਿਹੜਾ ਅਸਲੀ ਵਿਰਸਾ ਸੀਗਾ, ਆਪਣੀ ਜਿਹੜੀ ਜ਼ਮੀਨ ਸੀ ਅਸਲੀ, ਉਸ ਤੋਂ ਟੁੱਟ ਕੇ ਉੱਪਰੀ ਉਸ ਦੇ ਵਿੱਚ ਉੱਡਣ ਲੱਗੇ ਤੇ ਉਸ ਦੇ ਨਾਲ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਵੀ ਹੋ ਰਿਹਾ। ਹੁਣ ਇਹ ਜਿਹੜੀ ਮਹਾਨਗਰੀ ਚੇਤਨਾ ਜਿਹੜੀ ਡਿਵੈਲਪ ਕੀਤੀ ਜਾ ਰਹੀ ਹੈ, ਮਹਾਨਗਰਾਂ ਦਾ ਜਿਹੜਾ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ, ਲਗਾਤਾਰ ਲਿਆਂਦੇ ਜਾ ਰਹੇ ਨੇ, ਜਿਹੜੀ ਸੋਚ ਨੂੰ ਡਿਵੈਲਪ ਕੀਤਾ ਜਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਕਿਸ ਤਰ੍ਹਾਂ ਦੀ ਹੋਵੇਗੀ? ਕਿਉਂਕਿ ਜਿਹੜਾ ਪੰਜਾਬ ਜੇ ਦੇਖਿਆ ਜਾਵੇ ਤਾਂ ਪੰਜਾਬ ਨੂੰ ਪੰਜਾਂ ਦਰਿਆਵਾਂ ਦਾ ਦੇਸ਼ ਸੀ, ਪੰਜ ਦਰਿਆ ਵਗਦੇ ਸਨ। ਬੇਸ਼ੱਕ ਉਸ ਤੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਤਿੰਨ ਹੀ ਰਹਿ ਗਏ, ਪਰੰਤੂ ਫਿਰ ਵੀ ਇੱਥੇ ਜਿਹੜਾ ਸਭ ਤੋਂ ਵਧੀਆ ਪਾਣੀ ਸੀ, ਜਿਹੜਾ ਜ਼ਮੀਨੀ ਪਾਣੀ ਸੀ, ਜ਼ਮੀਨ ਦੇ ਲੈਵਲ ਦੇ ਉੱਪਰ ਬਹੁਤ ਵਧੀਆ ਪਾਣੀ ਮਿਲਦਾ ਸੀ, ਉਹ ਹੁਣ ਸਾਰਾ ਦੂਸ਼ਿਤ ਹੋ ਚੁੱਕਿਆ। ਤੇ ਪਾਣੀ ਦਾ ਵਪਾਰ ਇਸ ਦੇ ਉੱਪਰ ਦੇਖਿਆ ਜਾਵੇ ਤਾਂ ਪੀਣ ਵਾਲੇ ਪਾਣੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਕ੍ਰਾਈਸਿਸ ਹੋਏਗਾ ਤੇ ਬਾਕੀ ਹੋਰ ਤਰ੍ਹਾਂ ਦੀ ਜਿਹੜੀ ਸਮੱਸਿਆਵਾਂ, ਬਿਮਾਰੀਆਂ, ਨਸ਼ਾਖੋਰੀ, ਇਹ ਇਹ ਵੀ ਡਿਵੈਲਪ ਹੋ ਰਹੀ ਹੈ, ਇਹ ਵੀ ਕਿਉਂਕਿ ਮਹਾਨਗਰੀ ਚੇਤਨਾ ਆਉਣ ਦੇ ਕਾਰਨ ਹੀ ਜਿਹੜਾ ਭਾਈਚਾਰਕ ਸਾਂਝ ਟੁੱਟ ਰਹੀ ਹੈ, ਇਹ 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 ਵੀ ਇੱਕ।
ਜੀ ਜੀ ਬਿਲਕੁਲ ਡਾਕਟਰ ਸਾਹਿਬ, ਆਪਾਂ ਜਿਵੇਂ ਦੋ ਪਹਿਲੂ ਇਹਦੇ 'ਚ ਬੜੇ ਜ਼ਿਕਰਯੋਗ ਨੇ ਪਿੰਡ ਤੇ ਸ਼ਹਿਰ ਦੇ ਮੁਕਾਬਲਤਨ, ਕਿ ਇੱਕ ਹੈ ਕਿ ਪਿੰਡਾਂ ਦੇ ਵਿੱਚੋਂ ਇੱਕ ਪ੍ਰਵਾਸ ਜਿੱਥੇ ਵੱਡੀ ਗਿਣਤੀ ਬਾਹਰ ਵਿਦੇਸ਼ਾਂ ਨੂੰ ਜਾ ਰਿਹਾ, ਖਾਸ ਕਰਕੇ ਅਗਲੀ ਨਵੀਂ ਪੀੜ੍ਹੀ, ਤੇ ਜਿੱਥੇ ਇਸ ਤੋਂ ਪਹਿਲਾਂ ਇੱਕ ਰੁਝਾਨ ਸੀ ਕਿ ਜਦੋਂ ਪਿੰਡਾਂ ਦੇ ਲੋਕ ਬਾਹਰ ਵਿਦੇਸ਼ਾਂ ਦੇ ਵਿੱਚ ਕਮਾਈ ਧੰਦੇ ਕਰਨ ਜਾਂਦੇ ਸੀ ਤਾਂ ਉਹ ਜਿਹੜਾ ਕਮਾਈ ਦਾ ਵੱਡਾ ਹਿੱਸਾ ਵਾਪਸ ਉਹ ਪੰਜਾਬ ਭੇਜਦੇ ਸੀ। ਹੁਣ ਰੁਝਾਨ ਦੂਜਾ ਹੈ ਕਿ ਉਹ ਜਿਹੜਾ ਪੈਸਾ ਹੈ ਉਹ ਵੱਡੀ ਗਿਣਤੀ ਖਾਸ ਕਰਕੇ ਵਿਦਿਆਰਥੀ ਜਗਤ ਦਾ ਵਿਦੇਸ਼ਾਂ ਦੇ ਵਿੱਚ ਜਾ ਰਿਹਾ, ਤੇ ਉਹ ਵਿਦੇਸ਼ਾਂ ਜਿਹੜੇ ਬਾਹਰਲੇ ਮੁਲਕ ਨੇ ਉਹ ਵੀ ਹੁਣ ਹੱਥ ਖੜੇ ਕਰ ਰਹੇ ਨੇ ਕਿ ਅਸੀਂ ਇਸ ਤਰ੍ਹਾਂ ਦੀਆਂ ਸ਼ਰਤਾਂ ਲਾਵਾਂਗੇ, ਇਹ ਕੁਛ ਆਹ ਕੁਛ ਕੰਮ ਧੰਦਿਆਂ ਦੀਆਂ। ਇੱਕ ਕਹਿਣ ਦਾ ਭਾਵ ਕਿ ਇੱਕ ਵੱਖਰੀ ਤਰ੍ਹਾਂ ਦੀ ਚਿੰਤਾ ਪੰਜਾਬ ਦੇ ਪਿੰਡਾਂ ਨੂੰ ਹੁਣ ਬਾਹਰਲੇ ਦੇਸ਼ਾਂ ਤੋਂ ਵੀ ਸਾਹਮਣੇ ਮਤਲਬ ਆਪਾਂ ਕਹਿ ਸਕਦੇ ਹਾਂ, ਜਿਵੇਂ ਕਿ ਹੁਣ ਕੈਨੇਡਾ ਦੀ ਕਰ ਕਰ ਲਈਏ, ਟਰੂਡੋ ਸਰਕਾਰ ਹੁਣ ਜਿਵੇਂ ਵਾਰ-ਵਾਰ ਇਹ ਫੈਸਲੇ ਲੈ ਰਹੀ ਹੈ ਬੜੇ ਸਖਤ, ਖਾਸ ਕਰਕੇ ਜਿਹੜੇ ਕੰਮ ਦੇ ਜਿਹੜੇ ਉੱਥੇ ਸਿਸਟਮ ਨੇ ਜਾਂ ਪੜ੍ਹਾਈ ਦੇ ਮਾਮਲੇ ਦੇ ਵਿੱਚ ਜਾਂ ਉੱਥੇ ਪੀਆਰ ਹੋਣ ਦੇ ਕਈ ਤਰ੍ਹਾਂ ਦਾ ਜਿਹੜੇ ਸਖਤਾਈਆਂ, ਆਸਟ੍ਰੇਲੀਆ ਦੀ ਵੀ ਆਪਾਂ ਇਹੀ ਸੁਣਦੇ ਆ ਹੁਣ। ਕਹਿਣ ਦਾ ਭਾਵ ਕਿ ਪਿੰਡਾਂ ਉੱਤੇ ਕਈ ਤਰ੍ਹਾਂ ਦਾ ਇੱਕ ਹੁਣ ਜਿਹੜਾ ਮਾਨਸਿਕ ਤਵਾਜ਼ਨ, ਮਾਨਸਿਕ ਬੋਝ ਜਿੱਥੇ ਉਹ ਵਾਧਾ ਵਿਖਾਈ ਦੇ ਰਿਹਾ।
ਉੱਥੇ ਪਿੰਡਾਂ ਦੇ ਲੋਕ ਕਈ ਸਥਾਨਕ ਅਗਲੇ ਨੇੜਲੇ ਸ਼ਹਿਰਾਂ ਵੱਲ ਵੀ ਵਧਦੇ ਜਾ ਰਹੇ ਨੇ, ਪ੍ਰਵਾਸ ਇੱਕ ਉਹ ਵੀ ਹੈ। ਇੱਕ ਇਹ ਕਿ ਛੋਟੇ ਛੋਟੇ ਜਿਹੜੇ ਸ਼ਹਿਰ ਨੇ ਨਿੱਕੇ, ਉਹਨਾਂ ਦੇ ਵਿੱਚ ਵੀ ਕਲੋਨੀ ਸਿਸਟਮ ਵੱਧ ਰਿਹਾ, ਉਹ ਬਾਹਰ ਨੂੰ ਪ੍ਰਸਾਰ ਕਰ ਰਹੇ ਨੇ ਪਿੰਡਾਂ ਦੇ ਵੱਲ। ਵੱਡੀ ਗਿਣਤੀ ਜੇਕਰ ਆਪਾਂ ਘੋਕੀਏ, ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵੱਡੇ ਜਿਹੜੇ ਸ਼ਹਿਰ ਨੇ, ਜੇਕਰ ਓਵਰਆਲ ਆਪਾਂ ਉੱਤਰੀ ਭਾਰਤ ਦੀ ਵੀ ਨਾਲ ਗੱਲ ਕਰ ਲਈਏ ਤਾਂ ਪਿੰਡ ਜਿਹੜੇ ਪਿੰਡਾਂ ਪਿੰਡ ਤਾਂ ਭਾਵੇਂ ਉੱਥੇ ਸਥਿਰ ਨੇ, ਪਰੰਤੂ ਸ਼ਹਿਰਾਂ ਨੇ ਉਹਦੇ ਆਲੇ ਦੁਆਲੇ ਘੇਰਾ ਪਾ ਲਿਆ ਤੇ ਉਹ ਵਜੂਦ ਜਿਹੜਾ ਫਿਰ ਪਿੰਡ ਦਾ ਮਤਲਬ ਆਏ ਦਿਨ ਖਤਮ ਹੋਣ ਵੱਲ ਹੁੰਦਾ ਹੈ, ਹੋਂਦ ਖਤਮ ਹੋ ਜਾਂਦੀ ਹੈ, ਅਖੀਰ ਨੂੰ ਇੱਕ ਪਿੰਡ ਕਲੋਨੀ ਬਣ ਕੇ ਰਹਿ ਜਾਂਦਾ। ਉਹਦੇ ਆਲੇ ਦੁਆਲੇ ਜਿਹੜੇ ਲੋਕ ਨੇ ਹੋਰ ਵੱਖ-ਵੱਖ ਥਾਵਾਂ ਦੇ, ਵੱਖ-ਵੱਖ ਰਾਜਾਂ ਦੇ ਆ ਮਤਲਬ ਡੇਰੇ ਲਾਉਂਦੇ ਆ। ਇੱਕ ਵੱਖਰੀ ਤਰ੍ਹਾਂ ਦਾ ਨਿਵਾਸ, ਵੱਖਰੀ ਤਰ੍ਹਾਂ ਦਾ ਮੁਹਾਂਦਰਾ, ਜਿਹੜਾ ਪਿੰਡ ਦਾ ਭਾਈਚਾਰਕ ਸਾਂਝ, ਉਹ ਸਾਰਾ ਕੁਝ ਇੱਕ ਨਵਾਂ ਰੂਪ ਲੈ ਲੈਂਦਾ। ਇਹ ਭਾਵੇਂ ਕਿ ਕਹਿ ਲਈਏ ਕਿ ਸ਼ਹਿਰੀਕਰਨ ਦੀ ਇੱਕ ਇੱਕ ਵੱਖਰੀ ਤਰ੍ਹਾਂ ਦਾ ਇੱਕ ਪੜਾਅ ਹੈ, ਪਰ ਸਵਾਲ ਹੈ ਕਿ ਪਿੰਡ ਦਾ ਵਜੂਦ ਬੁਰੀ ਤਰ੍ਹਾਂ ਮਧੋਲਿਆ ਜਾ ਰਿਹਾ, ਮਤਲਬ ਇਸ ਸਾਰੇ ਇਸ ਹਾਲਾਤ ਦੇ ਵਿੱਚ। ਇੱਕ ਬੇਚਰਾਗ ਜ਼ਮੀਨ ਦਾ ਮਸਲਾ ਅਕਸਰ ਹੀ ਆਪਾਂ ਡਾਕਟਰ ਸਾਹਿਬ ਇੱਕ ਜ਼ਿਕਰ ਹੁੰਦਾ ਹੈ ਕਿ ਜਦੋਂ ਪਿੰਡ ਪਿਛਲੇ ਸਮੇਂ ਉਹ ਖਤਮ ਹੁੰਦੇ ਰਹੇ, ਉਹਨਾਂ ਦਾ ਵਜੂਦ ਖਤਮ ਹੁੰਦਾ ਰਿਹਾ, ਹੋਂਦ ਗਵਾਉਂਦੇ ਰਹੇ, ਜਾਂ ਤਾਂ ਭੁਚਾਲ ਆਏ ਜਾਂ ਹੜ੍ਹ ਆਏ ਜਾਂ ਅਜਿਹੀਆਂ ਕੁਦਰਤੀ ਆਫਤਾਂ ਆਈਆਂ ਤਾਂ ਅਜਿਹਾ ਮਾਹੌਲ ਹੋਇਆ, ਪਿੰਡ ਇੱਥੋਂ ਵਸ ਕੇ ਉੱਥੇ ਚਲੇ ਗਏ ਜਾਂ ਅਜਿਹਾ ਸਾਰਾ ਕੁਝ। ਹੁਣ ਇੱਕ ਨਵਾਂ ਇੱਕ ਸ਼ਹਿਰ ਹੀ ਇੱਕ ਆਪਣੇ ਆਪ ਨੂੰ ਪਿੰਡਾਂ ਨੂੰ ਜਾਣੀ ਕਿ ਦਰੜ ਲੱਗੇ ਨੇ, ਖਾਣ ਲੱਗੇ ਆ। ਸ਼ਹਿਰੀ ਜਿਹੜਾ ਵਿਕਾਸ ਇੰਨਾ ਤੇਜ਼ੀ ਨਾਲ ਵੱਧ ਰਿਹਾ ਕਿ ਉਹ ਪਿੰਡ ਮਧੋਲਿਆ ਜਾ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਇੱਕ ਬੇਚਰਾਗ ਜ਼ਮੀਨ ਪੁਰਾਣੇ ਸਮੇਂ ਦੇ ਵਿੱਚ ਉਹ ਮਾਮਲਾ ਉਹ ਵੀ ਪਿੰਡਾਂ ਨਾਲ ਜੁੜਦਾ ਹੈ, ਪਿੰਡਾਂ ਦੀ ਹੋਂਦ ਨਾਲ। ਡਾਕਟਰ ਸਾਹਿਬ, ਉਹ ਅਸਲ ਦੇ ਵਿੱਚ ਕੀ ਹੈ ਤਕਨੀਕੀ ਤੌਰ ਤੇ ਜੇਕਰ ਆਪਾਂ ਸਮਝੀਏ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਵੀ ਪਿੰਡਾਂ ਦਾ ਆਪਣਾ ਵਜੂਦ ਖੋਂਦੇ ਸੀ, ਕੁਦਰਤੀ ਆਫਤਾਂ ਵੀ ਸੀ ਜਾਂ ਬਾਹਰਲੀ ਹਮਲਾਵਰ ਆਉਂਦੇ ਸੀ ਕਿ ਉਹਨਾਂ ਦੇ ਨਾਲ ਵੀ ਪਿੰਡ ਤਬਾਹ ਹੋ ਜਾਂਦੇ ਸੀ, ਉਹਨਾਂ ਦੀ ਲੁੱਟ ਖਸੁੱਟ ਕਰਦੇ ਸੀ, ਇਸ ਤਰ੍ਹਾਂ ਦੇ, ਕਿਉਂਕਿ ਯੁੱਗ ਕਰਦੀ ਦਾ ਹਾਲ ਸੀਗਾ ਉਸ ਦੌਰ ਦੇ ਵਿੱਚ।
ਹੂੰ
ਤੇ ਜਾਂ ਫਿਰ ਜਦੋਂ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਹੋਇਆ ਪਿੱਛੇ ਪਿਛਲੀ ਸਦੀ ਦੇ ਵਿੱਚ, ਜਦੋਂ ਜ਼ਮੀਨੀ ਸੁਧਾਰ ਹੋਏ, ਨਹਿਰਾਂ ਨਿਕਲੀਆਂ, ਤੇ ਉਸ ਵੇਲੇ ਜਿਹੜੇ ਹੈਗੇ ਜ਼ਮੀਨੀ ਜਿਹੜੇ ਮਾਲੀਆ ਨਹੀਂ ਸੀ ਕਿਸਾਨ ਦੇ ਸਕਦੇ, ਉਹਨਾਂ ਨੂੰ ਉਜਾੜ ਕੇ ਉੱਥੇ ਹੋਰ ਬੰਦਿਆਂ ਨੂੰ ਵਸਾਇਆ ਗਿਆ, ਤੇ ਇਸ ਤਰ੍ਹਾਂ ਵੀ ਪਿੰਡਾਂ ਦਾ ਉਦੋਂ ਉਜਾੜਾ ਹੋਇਆ ਸੀ ਤੇ ਉਹ ਬੇਚਰਾਗ ਬਣ ਗਏ ਸੀ। ਉਸ ਤਰ੍ਹਾਂ ਦੀ ਜਿਹੜੀ ਜ਼ਮੀਨ ਸੀ ਜਾਂ ਤਾਂ ਉਹ ਉੱਥੋਂ ਦੇ ਰਾਜੇ ਪਾਸ ਆ ਗਈ ਤੇ ਉੱਥੇ ਉਹਨੇ ਨਾਂ ਰੱਖਿਆ ਬੇ ਬੇਚਰਾਗ ਮੌਜਾ ਉਹਨੂੰ ਕਿਹਾ ਜਾਂਦਾ ਸੀ, ਤੇ ਉਹ ਅੱਗੇ ਕਿਸੇ ਜਗ੍ਹਾ ਨੂੰ ਅਲਾਟ ਕਰਦੇ ਸੀ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦੇ ਏਰੀਏ ਵੀ ਹੈਗੇ ਸੀਗੇ ਸਾਰੇ ਆਪਣੇ ਪੰਜਾਬ ਦੇ ਵਿੱਚ। ਤੇ ਇਹ ਇਹ ਜਿਹੜਾ ਵਰਤਾਰਾ ਹੈ ਨਾ ਅਸਲ ਦੇ ਵਿੱਚ ਇਹ ਬੜਾ ਡੂੰਘਾ ਵਰਤਾਰਾ ਹੈਗਾ। ਇਹ ਇਹ ਅਸਲ 'ਚ ਜਿਹੜਾ ਪੱਛਮ ਦਾ ਮਾਡਲ ਹੈ ਨਾ, ਉਹਨੂੰ ਪੂਰੀ ਤਰ੍ਹਾਂ ਆਪਾਂ ਲਾਗੂ ਕਰ ਰਹੇ ਹਾਂ। ਬੇਸ਼ੱਕ ਕੈਨੇਡਾ ਦੇ ਵਿੱਚ ਆਪਾਂ ਬਹੁਤ ਡਿਵੈਲਪ ਹੋਇਆ, ਜਿਵੇਂ ਲੋਕਾਂ ਦੇ ਵਿੱਚ ਇੱਕ ਮਿਰਗ ਤ੍ਰਿਸ਼ਨਾ ਸੀ, ਭੱਜੇ ਸੀ ਕੈਨੇਡਾ ਵੱਲ ਨੂੰ। ਕੈਨੇਡਾ ਦੇ ਬਾਰੇ ਵੀ ਇੱਕ ਸਟੱਡੀ ਹੋਈ ਸੀ ਕਿ ਪਿਛਲੇ ਸਮੇਂ ਦੇ ਦੌਰਾਨ ਕੈਨੇਡਾ ਦੇ ਵਿੱਚ ਜਿਹੜੇ ਪਿੰਡ ਡਿਵੈਲਪ ਹੋਏ ਸੀਗੇ, ਜਿਹੜੇ ਛੋਟੇ ਸ਼ਹਿਰ ਕੁਛ ਡਿਵੈਲਪ ਹੋਏ ਸੀ, ਜਿੱਥੇ ਕਿ ਕਾਰਜ ਫੈਕਟਰੀਆਂ ਜਾਂ ਉੱਥੇ ਕੰਮ ਕਰਦੇ ਸਨ, ਪਰੰਤੂ ਉੱਥੋਂ ਦਾ ਇਹ ਵੀ ਪਤਾ ਲੱਗਿਆ ਵੀ ਜਿਹੜੀ ਆਬਾਦੀ ਸੀ ਸਿੱਖਾਂ ਦੀ ਆਬਾਦੀ, ਜਿੱਥੇ ਕਿ ਉਹਨਾਂ ਨੇ ਗੁਰਦੁਆਰੇ ਬਣਾ ਲਏ ਸਨ, ਉੱਥੇ ਉੱਥੋਂ ਬਹੁਤ ਸਾਰੇ ਗੁਰਦੁਆਰੇ ਬੰਦ ਹੋਏ ਨੇ, ਕਿਉਂਕਿ ਉਹਨਾਂ ਦੀ ਆਬਾਦੀ ਕੰਮ ਬੰਦ ਹੋਣ ਦੇ ਕਾਰਨ ਕੰਮ ਬਦਲ ਗਏ, ਪਰਿਸਥਿਤੀਆਂ ਬਦਲ ਗਈਆਂ ਤੇ ਉਹਨਾਂ ਦੇ ਬੱਚੇ ਵੱਡੇ ਸ਼ਹਿਰਾਂ ਨੂੰ, ਵੱਡੇ ਮਹਾਨਗਰਾਂ ਨੂੰ ਤਬਦੀਲ ਹੋ ਗਏ ਤੇ ਉੱਥੋਂ ਗੁਰਦੁਆਰੇ ਬੰਦ ਕਰਨੇ ਪਏ ਨੇ ਕਿ ਕਈ ਕਈ ਏਅਰਪੋਰਟਾਂ ਵੀ ਆਈਆਂ ਨੇ ਕੈਨੇਡਾ ਦੇ ਵਿੱਚੋਂ ਵੀ। ਹਾਲਾਂਕਿ ਕੈਨੇਡਾ ਦਾ ਬਹੁਤ ਵੱਡਾ ਵਾਸਟ ਏਰੀਆ, ਖੁੱਲ੍ਹਾ ਏਰੀਆ, ਪਰੰਤੂ ਉੱਥੇ ਵੀ ਮਹਾਨਗਰਾਂ ਵੱਲ ਨੂੰ ਹੀ ਲੋਕਾਂ ਦੀ ਜਿਹੜੀ ਪਲਾਨ ਹੈ। ਦੂਸਰੀ ਕਾਰਨ ਇਹ ਹੈ ਕਿ ਕਿਸਾਨਾਂ ਨੂੰ ਪਿੰਡਾਂ ਨੂੰ ਤੋੜ ਕੇ ਮਜ਼ਦੂਰਾਂ ਦੇ ਵੱਲ ਨੂੰ ਜ਼ਿਆਦਾ ਲਿਆਂਦਾ ਜਾਵੇ, ਜਿਹੜੀ ਪੱਛਮੀ ਸਰਮਾਏਦਾਰੀ ਦੀ ਜਿਹੜੀ ਕਿ ਸਭ ਤੋਂ ਵੱਡਾ ਇੱਕ ਮਾਟੋ ਹੈ, ਉਹਦੇ ਮੁਤਾਬਕ ਇਹ ਹੈ ਵੀ ਲੋਕਾਂ ਨੂੰ ਆਪਣੀ ਜ਼ਮੀਨ ਨਾਲੋਂ ਤੋੜ ਕੇ ਮਜ਼ਦੂਰ ਬਣਾਇਆ ਜਾਵੇ, ਇੰਡਸਟਰੀਅਲ ਮਜ਼ਦੂਰ। ਪਰ ਪੰਜਾਬ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦੀ ਇੰਡਸਟਰੀ ਵੀ ਨਹੀਂ ਹੈ ਵੀ ਜਿੱਥੇ ਮਜ਼ਦੂਰੀ ਇਹ ਮਿਲ ਸਕੇ। ਪਰੰਤੂ ਜਿਹੜੇ ਸ਼ਹਿਰ ਦੇ ਵੱਲ ਆ ਰਹੇ ਨੇ, ਜਿਸ ਤਰ੍ਹਾਂ ਕਿ ਸ਼ਹਿਰਾਂ ਦਾ ਵਿਕਾਸ ਹੋ ਰਿਹਾ, ਇਹ ਇਹਦੇ ਵਿੱਚੋਂ ਜਿਹੜੀ ਮਿਡਲ ਕਲਾਸ ਦਾ ਜਿਵੇਂ ਹੁਣ ਘਾਣ ਹੋ ਰਿਹਾ ਜਿਸ ਤਰ੍ਹਾਂ ਦੀ, ਉਹ ਉਹ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਵੱਲ ਨੂੰ ਹੀ ਵਧਣਗੇ ਤੇ ਮਜ਼ਦੂਰਾਂ ਦੀਆਂ ਵੱਧ ਤੋਂ ਵੱਧ ਗਿਣਤੀ ਵਧੇਗੀ ਤੇ ਲੋਕਾਂ ਨੂੰ ਆਪਣੇ ਜਿਹੜੇ ਕੰਮਾਂ ਦੇ ਲਈ ਮਜ਼ਦੂਰੀ ਦੇ ਉੱਪਰ ਨਿਰਭਰ ਹੋਣਾ ਪਵੇਗਾ। ਇਸ ਤਰ੍ਹਾਂ ਦੇ ਕਾਰਜ ਵੀ ਹੋ ਰਹੇ ਨੇ ਤੇ ਇਹਦੇ ਤੋਂ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਵੱਡੇ ਧਨ ਕੁਬੇਰ ਨੇ, ਇਹਦੇ ਤੋਂ ਹੱਥ ਰੰਗਦੇ ਨੇ ਕਿ ਵੱਡੇ ਤੋਂ ਵੱਡਾ ਸਾਰਾ ਕੁਝ ਜੋ ਵੀ ਉਹਨਾਂ ਦੇ ਪ੍ਰੋਜੈਕਟ ਨੇ। ਹੁਣ ਜਿਸ ਤਰ੍ਹਾਂ ਦੇਖਿਆ ਜਾਵੇ ਜਿਹੜੇ ਵੱਡੇ ਹਾਈਵੇ ਬਣੇ ਨੇ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਲਾਭ ਉਹਨਾਂ ਨੂੰ ਹੀ ਹੋਣਾ। ਵੱਡੇ ਧਨ ਕੁਬੇਰ, ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਹੱਥਾਂ ਦੀ ਜ਼ਮੀਨ ਆਉਣੀ ਹੈ ਤੇ ਕਿਸਾਨੀ ਨੇ ਮਜ਼ਦੂਰਾਂ ਦੇ ਵੱਲ ਨੂੰ, ਖੇਤ ਮਜ਼ਦੂਰ ਵੀ ਨਹੀਂ, ਬਿਲਕੁਲ ਸ਼ਹਿਰੀ ਮਜ਼ਦੂਰਾਂ ਦੀ ਤਰ੍ਹਾਂ ਦੇ ਵਿੱਚ ਤਬਦੀਲ ਹੋਣਾ ਕਿ ਸ਼ਹਿਰਾਂ ਦੇ ਵਿੱਚ ਆ ਕੇ ਆਪਣਾ ਆਪਣੀ ਜਿਹੜੀ ਸਾਰੀ ਜਿਹੜੀ ਪੁਰਾਣੀ ਹੈਗੀ, ਸਦੀਆਂ ਪੁਰਾਣੀ ਆਪਣੀ ਜਿਹੜਾ ਵਰਤਾਰਾ ਹੈ, ਉਸ ਤੋਂ ਹੁਸਨ ਦੇ ਵੱਲ ਨੂੰ ਹੀ ਵਧੇਗਾ। ਅਸਲ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਕਰਨ ਦੀ ਜ਼ਰੂਰਤ ਹੈ, ਕਿਸਾਨੀ ਦਾ ਵੱਧ ਤੋਂ ਵੱਧ ਵਿਕਾਸ ਕਰਨ ਦੀ ਜ਼ਰੂਰਤ ਹੈ, ਪਰ ਉਸ ਪਾਸੇ ਨੂੰ ਸਰਕਾਰਾਂ ਦੀਆਂ ਨੀਤੀਆਂ ਹਾਲੇ ਨਹੀਂ ਹੈ। ਜੀ।
ਹੂੰ ਬਿਲਕੁਲ, ਗੱਲ ਕਰ ਰਹੇ ਸੀ ਪਿੰਡਾਂ ਦੀ, ਪਿੰਡਾਂ ਵਿੱਚੋਂ ਪਿੰਡ ਸੁਣੀਦਾ। ਇਹ ਕਹਿਣ ਦਾ ਭਾਵ ਕਿ ਜਿਹੜਾ ਹੁਣ ਇਹ ਪੰਜਾਬ ਦੇ ਵਿੱਚ ਗ੍ਰਾਮ ਪੰਚਾਇਤਾਂ ਦਾ ਜਿਹੜਾ ਚੋਣ ਪਿੜ ਭਖਿਆ ਹੋਇਆ, ਮੁੱਢਲੇ ਤੌਰ ਤੇ ਮਤਲਬ ਇੱਕ ਗੱਲ ਵੱਡੇ ਪੱਧਰ ਉੱਤੇ ਇਹ ਵੀ ਆਈ ਕਿ ਕਈ ਪਿੰਡ ਅੱਜ ਤੋਂ ਦਹਾਕੇ ਪਹਿਲਾਂ ਉਹਨਾਂ ਦਾ ਵਧੀਆ ਵਜੂਦ ਸੀ, ਵਧੀਆ ਨਾਂ ਸੀ, ਉਹ ਹੁਣ ਖਤਮ ਹੋ ਗਏ ਨੇ। ਉਹ ਯਾਨੀ ਕਿ ਸ਼ਹਿਰੀ ਮਿਊਨਿਸਪੈਲਿਟੀਆਂ ਦੇ ਵਿੱਚ ਜਾਂ ਨਗਰ ਨਿਗਮਾਂ ਦੀ ਹਦੂਦ ਦੇ ਵਿੱਚ ਆ ਗਏ ਨੇ। ਪਰ ਇੱਕ ਖੁਸ਼ ਖਬਰ ਆਪਾਂ ਇਹ ਵੀ ਡਾਕਟਰ ਸਾਹਿਬ ਮੰਨ ਸਕਦੇ ਹਾਂ ਕਿ ਕਈ ਸ਼ਹਿਰਾਂ ਦੇ ਵਿੱਚ, ਕਈ ਜਿਹੜੇ ਇਲਾਕੇ ਜਿਹੜੇ ਸ਼ਹਿਰਾਂ ਦੇ ਨਾਲ ਨੇ, ਤੇ ਉਹ ਇਸ ਗੱਲੋਂ ਹੁਣ ਵਿਰੋਧ ਵੀ ਕਰਨ ਲੱਗੇ ਆ ਕਿ ਸਾਡੇ ਪਿੰਡ ਨੂੰ, ਸਾਡੇ ਇਸ ਇਲਾਕੇ ਨੂੰ ਸ਼ਹਿਰੀ ਅਥਾਰਟੀ ਦੇ ਵਿੱਚ ਨਾ ਪਾਓ, ਅਸੀਂ ਪਿੰਡ ਦੇ ਵਜੂਦ ਵਜੋਂ ਇਹ ਮਾਹੌਲ ਰੱਖਣਾ ਚਾਹੁੰਦੇ ਹਾਂ। ਖੈਰ, ਅੱਗੇ ਵੇਖਣਾ ਹੋਵੇਗਾ ਕਿ ਪਿੰਡਾਂ ਤੇ ਸ਼ਹਿਰਾਂ ਦਾ ਜਿਹੜਾ ਮਾਮਲਾ ਅਗਲੇ ਸਮੇਂ ਕਿਸ ਤਰ੍ਹਾਂ ਦਾ ਰਹਿੰਦਾ। ਖੈਰ, ਅੱਜ ਜੇਕਰ ਡਾਕਟਰ ਸਾਹਿਬ ਪਿੰਡਾਂ ਵਾਲਿਆਂ ਲਈ ਥੋੜ੍ਹਾ ਜਿਹਾ ਕੋਈ ਤੁਸੀਂ ਸ਼ੁਭ ਸੁਨੇਹਾ ਦੇਣਾ ਚਾਹੋ ਪੰਚਾਇਤੀ ਚੋਣ ਪਿੰਡ ਦੇ ਲਿਹਾਜ਼ ਉੱਤੇ, ਤੇ ਜਾਂ ਇੱਕ ਸਾਨੂੰ ਮਾਣ ਹੈ ਪੇਂਡੂ ਹੋਣ ਉੱਤੇ, ਇਹਦੇ ਉੱਤੇ ਜੀ ਡਾਕਟਰ ਸਾਹਿਬ।
ਸਾਹਿਬ, ਕਿਉਂਕਿ ਜਿਵੇਂ ਕਿ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇ, ਇਹਦੇ 'ਚ ਪੇਂਡੂ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਸਭ ਤੋਂ ਵਧੀਆ ਗੱਲ ਇਹ ਹੈ, ਇਮਾਨਦਾਰ, ਪ੍ਰਤੀਬੱਧ ਅਤੇ ਪਿੰਡ ਦੇ ਵਿਕਾਸ ਪ੍ਰਤੀ ਜਿਹੜੇ ਚੇਤਨ ਹੋਣ, ਅਜਿਹੇ ਪੰਚ ਸਰਪੰਚ ਚੁਣ ਕੇ ਆਪਣੀ ਪੰਚਾਇਤਾਂ ਬਣਾਉਣੀਆਂ ਚਾਹੀਦੀਆਂ ਨੇ, ਤਾਂ ਜੋ ਪਿੰਡਾਂ ਦਾ ਜਿਹੜਾ ਸਹੀ ਢੰਗ ਨਾਲ ਵਿਕਾਸ ਹੋ ਸਕੇ ਅਤੇ ਪਿੰਡਾਂ ਦੀ ਹੋਂਦ ਬਰਕਰਾਰ ਰਹਿ ਸਕੇ। ਇਹਦੇ ਵਿੱਚ ਇਹ ਨਾ ਹੋਵੇ ਕਿ ਕਿ ਪੈਸੇ ਵਾਲੇ ਜਾਂ ਕਰਪਟ ਜਾਂ ਬੇਈਮਾਨ ਕਿਸਮ ਦੇ ਵਿਅਕਤੀ, ਜਿਹੜੇ ਚਾਲਬਾਜ਼ ਕਿਸਮ ਦੇ ਵਿਅਕਤੀ ਹੋਣ, ਉਹਨਾਂ ਨੂੰ ਆਪਣੀਆਂ ਵੋਟਾਂ ਵੇਚ ਦੇਣ ਜਾਂ ਆਪਣਾ ਹੱਕਾਂ ਤੋਂ ਵਿਰਮੇ ਹੋ ਜਾਣ ਉਹਨਾਂ ਦੇ ਮਗਰ ਲੱਗ ਕੇ। ਘੱਟੋ ਘੱਟ ਚੇਤੰਨ ਹੋ ਕੇ ਅਜਿਹੇ ਲੋਕਾਂ ਦੀ ਚੋਣ ਕਰਨੀ ਚਾਹੀਦੀ ਹੈ ਜਿਹੜੇ ਕਿ ਪਿੰਡਾਂ ਪ੍ਰਤੀ ਸਮਰਪਿਤ ਹੋਣ ਅਤੇ ਗੁਰੂ ਆਸ਼ੇ ਦੇ ਅਨੁਸਾਰ ਆਪਣੇ ਤਾਂ, ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੇ ਚਰਨਾਂ ਦੀ ਭਰੋਸਾਈ ਹੋਈ ਧਰਤੀ ਹੈ, ਉਹਨਾਂ ਦੀ ਸੇਧ ਲੈ ਕੇ ਪੰਜਾਬ ਦਾ ਸਰਬਪੱਖੀ ਵਿਕਾਸ ਦੇ ਕਰਨ ਦੇ ਲਈ ਅੱਗੇ ਵਧਣਾ ਚਾਹੀਦਾ ਤੇ ਅਜਿਹੇ ਪੰਚ ਸਰਪੰਚ ਚੁਣਨੇ ਚਾਹੀਦੇ ਨੇ ਜਿਹੜੇ ਨਿਸ਼ਕਾਮ ਸੇਵਾ ਕਰਨ ਦੇ ਲਈ ਸਮਰਪਿਤ ਹੋਣ।
ਬਿਲਕੁਲ ਡਾਕਟਰ ਸਾਹਿਬ, ਦੁਬਾਰਾ ਆਪਾਂ ਫਿਰ ਇਸ ਗੱਲ ਤੋਂ ਮਾਣ ਕਰਦੇ ਹਾਂ ਕਿ ਸਾਨੂੰ ਮਾਣ ਹੈ ਕਿ ਅਸੀਂ
ਪੇਂਡੂ ਹਾਂ ਤੇ ਪਿੰਡਾਂ ਲਈ ਸਟੈਂਡ ਲੈਂਦੇ ਰਹਾਂਗੇ।
ਪਿੰਡਾਂ ਨਾਲ ਸੰਬੰਧਿਤ, ਪਿੰਡਾਂ ਦਾ ਜਿਹੜਾ ਦੁਖਾਂਤ ਹੈ ਜਾਂ ਪਿੰਡਾਂ ਦਾ ਹੁਣ ਜਿਹੜਾ ਵਰਤਾਰਾ, ਇਹਦੇ ਉੱਤੇ ਜਿਹੜਾ ਅੱਜ ਦਾ ਅਸੀਂ ਪ੍ਰੋਗਰਾਮ ਲੈ ਕੇ ਤੁਹਾਡੇ ਹਾਜ਼ਰ ਹੋਏ ਹਾਂ। ਸੋ ਉਮੀਦ ਹੈ ਕਿ ਸਾਡਾ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.